ਸੋ ਵੀਰੋ, ਆਪਾਂ ਜੇ ਇਸ ਦੂਜੀ ਝੋਟੀ ਦੀ ਗੱਲ ਕਰੀਏ ਤਾਂ ਇਹ ਵੀ ਮੋਹਰਾ ਦੇ ਵਿੱਚ ਝੋਟੀ ਹੈਗੀ ਆ। ਤੁਸੀਂ ਵੇਖ ਸਕਦੇ ਹੋ ਸਿੰਗ ਦੀ ਬਣਤਰ ਥੋੜੀ ਜੀ ਖੁੱਲੀ ਆ, ਪਰ ਇਹ ਵੀ ਵੀਰੇ ਪਹਿਲਾ ਸੂਆ ਸੂਈ ਹੈ ਜੀ?
ਹਾਂਜੀ, ਪਹਿਲਾ ਸੂਆ ਸੂਈ ਹੈ ਜੀ ਇਹ ਵੀ।
ਇਹ ਵੀ ਦੋਸਤੋ ਪਹਿਲਾ ਸੂਆ ਸੂਈ ਹੈਗੀ ਹੈ ਤੇ ਮੂੰਹੋਂ ਵੀਰ ਜੀ ਇਹ ਵੀ ਚੌਗੀ ਹੈ, ਚੌਗੀ ਹੈ ਮੂੰਹੋਂ ਵੀ।
ਇਹ ਚੌਗੀ ਹੈ ਜੀ ਦੋਨੇ।
ਸੋ ਕਿੰਨੇ ਦਿਨ ਹੋ ਗਏ ਜੀ ਇਸ ਨੂੰ ਸੂਈ ਨੂੰ?
ਇਹਨੂੰ 12 ਦਿਨ ਹੋ ਗਏ ਸੂਈ ਨੂੰ।
12 ਦਿਨ ਹੋ ਗਏ ਆ ਜੀ। ਸੋ ਦੋਸਤੋ 12 ਦਿਨ ਹੋ ਗਏ ਆ ਇਹਨੂੰ ਸੂਈ ਨੂੰ। ਮਗਰ ਇਸ ਦੇ ਜਿਹੜਾ ਕਾਫ ਹੈਗਾ ਹੈ, ਉਹ ਤੁਸੀਂ ਦੇਖ ਸਕਦੇ ਹੋ। ਕੱਟਾ ਨਾ ਵੀਰ ਜੀ ਮਗਰ?
ਹਾਂਜੀ, ਕੱਟਾ ਜੀ।
ਮਗਰ ਕੱਟਾ ਹੈਗਾ ਜੀ। ਤੇ ਵੀਰ ਜੀ ਇਹਦਾ ਮਿਲਕ ਹੁਣ ਕਿੰਨਾ ਇਸ ਟਾਈਮ ਰੈਡੀ?
ਇਹ ਤਾਂ 11 ਲੀਟਰ ਨੈਟ ਹੈਗਾ ਜੀ, ਕੰਡੇ ਤੇ ਚੜਨਾ ਜੀ, ਜਿਹੜਾ ਆਪਾਂ ਮੰਨ ਲਾ ਵੀ ਜਿਹਨੂੰ ਆਪਾਂ ਤੋਲ ਸਕਦੇ ਹਾਂ।
ਠੀਕ ਹੈ ਜੀ। ਸੋ ਦੋਸਤੋ 11 ਲੀਟਰ ਦੀ ਇਸ ਟਾਈਮ ਇਸ ਥੱਲੇ ਜਿਹੜੀ ਚੁਆਈ ਹੈਗੀ ਆ, ਕੋਈ ਵੀਰ ਮੌਕੇ ਤੇ ਆ ਕੇ ਇੱਕ ਡੰਗ ਦੀ ਜਾਂ ਦੋ ਟਾਈਮ ਦੀ ਚੁਆਈ ਆਰਾਮ ਨਾਲ ਕਰ ਸਕਦਾ। ਬਾਕੀ ਜੇ ਕੋਈ ਦੂਰੋਂ ਵੀ ਆਉਣਾ ਚਾਹੁੰਦਾ ਹੋਇਆ, ਬਿਲਕੁਲ ਤਸੱਲੀ ਆਪਦੀ ਕਰ ਸਕਦਾ। ਕੋਈ ਰਾਤ ਨੂੰ ਰਹਿਣ ਦਾ ਵੀ ਕੋਈ ਹੋਇਆ, ਉਹ ਵੀ ਇੱਥੇ ਅਰੇਂਜਮੈਂਟ ਕਰ ਦਿੱਤਾ ਜਾਊਗਾ। ਕੋਈ ਇਹ ਨਹੀਂ ਗੱਲ ਵੀ ਇੱਕ ਤੁਸੀਂ ਦੂਰੋਂ ਆਉਣਾ ਤੇ ਇੱਕ ਡੰਗ ਦੀ ਚੁਆਈ ਇਸ ਦੀ, ਆਪਦੀ ਤਸੱਲੀ ਤੁਸੀਂ ਜ਼ਰੂਰ ਕਰਿਆ ਕਰੋ ਮੇਰੇ ਵੀਰ। ਜਿਹੜਾ ਕੋਈ ਵੀ ਪਸ਼ੂ ਐਨੀਮਲ ਸੂਇਆ ਹੁੰਦਾ, ਉਸ ਦੀ ਜਿਹੜੀ ਤਸੱਲੀ ਆ ਤੁਸੀਂ ਖੁਦ ਨੇ ਆਪ ਕਰਨੀ ਆ। ਦੋ ਡੰਗ ਦੀ ਚੁਆਈ ਕਰਿਆ ਕਰੋ, ਪਾਸ ਕਰਿਆ ਕਰੋ, ਉਸ ਤੋਂ ਬਾਅਦ ਮੁੱਲ ਤੈਅ ਹੋ ਹੀ ਜਾਂਦਾ ਦੋਸਤੋ। ਬਾਕੀ ਵੀਰ ਜੀ ਇਸ ਦੀ ਮਦਰ ਦੀ ਆਪਾਂ ਗੱਲ ਕਰੀਏ ਤੇ ਇਸ ਦੀ ਮਦਰ ਜਿਹੜੀ ਆ ਉਹ ਕਿਹੜੀ ਆਪਣੇ ਕੋਲ ਹੈਗੀ ਆ ਜੀ?
ਹਾਂਜੀ, ਇਹਦੀ ਮਦਰ ਆਪਣੇ ਕੋਲ ਹੀ ਜੀ ਨਾਲ।
ਠੀਕ ਹੈ ਜੀ। ਸੋ ਦੋਸਤੋ ਇਹ ਇਸ ਝੋਟੀ ਦੀ ਜਿਹੜੀ ਮਾਂ ਹੈਗੀ ਹੈ ਉਹ ਵੀ ਬਾਈ ਹੋਰਾਂ ਦੇ ਕੋਲ ਹੀ ਹੈ। ਇਸ ਵਾਰ ਇਹ ਮੈਨੂੰ ਲੱਗਦਾ ਵੀ ਬਾਈ ਜੀ ਕਿੰਨਵਾਂ ਸੂਆ ਸੂਈ ਹੋਈ ਹੈ ਜਾਂ ਛੇਵਾਂ ਸੱਤਵਾਂ ਸੂਆ ਮਤਲਬ ਕਿ ਸੂਈ ਹੈ ਜੀ।
ਇਹ ਛੇਵਾਂ ਸੱਤਵਾਂ ਸੂਆ ਸੂਈ ਜੀ।
ਇਹ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਈ ਹੈ ਦੋਸਤੋ, ਇਹ ਦੂਜੇ ਸੂਏ ਦੀ ਤਕਰੀਬਨ ਹੈਗੀ ਹੈ ਝੋਟੀ। ਠੀਕ ਹੈ ਜੀ। ਤੇ ਵੀਰ ਜੀ ਆਪਾਂ ਇਹਦਾ ਮੁੱਲ ਕੀ ਕਰਦੇ ਹਾਂ ਭਾਵੇਂ?
ਇਹਦਾ ਮੁੱਲ ਆਪਾਂ 75,000 ਰੁਪਏ ਜੀ ਲੈਣਾ ਜੀ ਇਹਦਾ।
75,000 ਰੁਪਈਆ ਜੀ।
ਹਾਂਜੀ।
ਠੀਕ ਆ ਜੀ। ਸੋ ਦੋਸਤੋ 75,000 ਰੁਪਈਆ ਬਾਈ ਉਹਨਾਂ ਨੇ ਇਸ ਦਾ ਮੁੱਲ ਕਰਤਾ ਹੈ ਜੀ। ਬਾਕੀ ਤੁਸੀਂ ਜਿਹੜਾ ਮੌਕੇ ਤੇ ਆਪਦੀ ਪਾਸ ਕਰਕੇ ਚੈੱਕ ਕਰਕੇ ਤਸੱਲੀ ਕਰ ਸਕਦੇ ਹੋ। ਬਾਕੀ ਮੁੱਲ ਦੇ ਵਿੱਚ ਜੇ ਕੋਈ ਕਮੀ ਪੇਸ਼ੀ ਹੋਈ, ਥੋੜਾ ਬਹੁਤਾ ਮਾਣ ਤਾਨ ਜ਼ਰੂਰ ਕੀਤਾ ਜਾਵੇਗਾ। ਸੋ ਬਾਈ ਹੋਰਾਂ ਦਾ ਇਸ ਝੋਟੀ ਦਾ ਜਿਹੜਾ ਰੇਟ ਹੈ ਉਹ ਮੈਨੂੰ ਲੱਗਦਾ ਵੀ ਤਕਰੀਬਨ ਬਿਲਕੁਲ ਵੀ ਜਾਇਜ਼ ਕਹਿ ਸਕਦੇ ਹਾਂ। ਬਾਕੀ 11 ਲੀਟਰ ਦੀ ਇਸ ਤਰ੍ਹਾਂ ਚੁਆਈ ਵੀ ਹੈਗੀ ਆ।
ਦੁੱਧ ਹਜੇ ਹੋਰ ਵੀ ਵਾਧੂ ਝੋਟੀ ਜੀ।
ਹਾਂਜੀ, ਠੀਕ।
ਹਜੇ ਮੰਨ ਲਓ ਦਿਨ ਥੋੜੇ ਹੋਏ ਨਾ ਸੂਈ ਨੂੰ, ਕਣਕ ਨੂੰ ਚੱਲੂਗਾ, ਮੰਨ ਲਓ ਦੁੱਧ 13 ਕੁ ਲੀਟਰ ਕਰ ਜੂਗੀ ਜੀ ਇਹ ਝੋਟੀ।
ਠੀਕ ਹੈ ਜੀ। ਸੋ ਦੋਸਤੋ ਬਾਈ ਦੇ ਕਹਿਣ ਨੂੰ ਅਨੁਸਾਰ ਵੀ ਇਹ ਜਿਹੜੀ ਝੋਟੀ ਇਹ ਦੁੱਧ 13 ਲੀਟਰ ਆਰਾਮ ਨਾਲ ਹਜੇ ਕਰ ਜਾਊਗੀ। ਪਹਿਲਣ ਝੋਟੀ, ਪਹਿਲਾ ਸੂਆ ਸੂਈ ਹੈਗੀ ਹੈ। ਤੇ ਵੀਰ ਜੀ ਆਪਣੇ ਜਿਹੜੇ ਮੋਬਾਈਲ ਨੰਬਰ ਸਾਨੂੰ ਬੋਲ ਕੇ ਦੱਸ ਦਿਓ ਜੀ।
88722 ਜੀ 36761 ਜੀ।
ਹਾਂਜੀ। ਇੱਕ ਵਾਰੀ ਵੀਰੇ ਫਿਰ ਬੋਲ ਦਿਓ।
88722 ਜੀ 36761 ਜੀ।
ਹਾਂਜੀ। ਠੀਕ ਆ। ਸੋ ਦੋਸਤੋ ਇਹਨਾਂ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਝੋਟੀਆਂ ਖਰੀਦ ਸਕਦੇ ਹੋ। ਹਾਂਜੀ ਵੀਰ ਜੀ ਤੋਰੋ।
ਸੋ ਦੋਸਤੋ, ਤੁਸੀਂ ਇਸ ਦੀ ਅਡਰ ਦੀ ਕੁਆਲਿਟੀ ਤੁਸੀਂ ਖੁਦ ਦੇਖ ਸਕਦੇ ਹੋ। ਜਿੰਨਾ ਵੀ ਇਹਨੇ ਸਟਾਰਟਿੰਗ ਤੇ ਅਡਰ ਤਿਆਰ ਕੀਤਾ ਸੀ, ਇਸ ਦੀ ਧੱਕ ਜਿਹੜੀ ਅਡਰ ਦੀ ਬਿਲਕੁਲ ਅੱਗੇ ਨੂੰ ਹੈਗੀ ਹੈ। ਸਟਾਰਟਿੰਗ ਪੁਆਇੰਟ ਤੋਂ ਹੀ ਜਿੰਨਾ ਵੀ ਇਸਨੇ ਲੇਵਾ ਤਿਆਰ ਕੀਤਾ ਸੀਗਾ, ਸਾਰਾ ਦੋਸਤੋ ਫਰੰਟ ਵਾਲੀ ਸਾਈਡ ਨੂੰ ਹੀ ਸੀ। ਬਾਕੀ ਥਣ ਲੇਵੇ ਦੀ ਬਿਲਕੁਲ ਬਹੁਤ ਜ਼ਿਆਦਾ ਸਾਫ਼ ਇਹ ਝੋਟੀ ਹੈਗੀ ਆ।
ਚਵਾਈ ਬਿਲਕੁਲ ਪੋਲੀ ਹੈ ਜੀ।
ਚਵਾਈ ਬਿਲਕੁਲ ਪੋਲੀ ਹੈ, ਕੋਈ ਲੇਡੀਜ਼, ਕੋਈ ਵੀਰ ਮੇਰਾ ਭਰਾ ਆਰਾਮ ਨਾਲ ਇਸ ਦੀ ਚੁਆਈ ਕਰ ਸਕਦਾ ਹੈ, ਬੱਚਾ ਵੀ ਚੁਆਈ ਕਰ ਸਕਦਾ ਹੈ। ਬਿਲਕੁਲ ਪੋਲੀ ਧਾਰ ਦੀ ਇਹ ਝੋਟੀ ਹੈਗੀ ਆ। ਬਾਕੀ ਥਣਾਂ ਦੀ ਤੁਸੀਂ ਬਣਤਰ, ਜਿਹੜੀ ਥਣਾਂ ਦੀ ਕੁਆਲਿਟੀ ਆ, ਉਹ ਤੁਸੀਂ ਖੁਦ ਆਪ ਚੈੱਕ ਕਰ ਸਕਦੇ ਹੋ। ਕਾਫੀ ਜ਼ਿਆਦਾ ਵਧੀਆ ਸਾਫ਼ ਲੇਵੇ ਦੀ ਇਹ ਝੋਟੀ ਹੈਗੀ ਆ ਦੋਸਤੋ। ਡੱਕ ਲਓ 2 ਮਿੰਟ ਵੀਰ ਜੀ, ਤੋਰ ਲਓ ਵੀਰ ਜੀ ਮਾੜਾ ਜਿਹਾ।